ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਆ ਚੁੱਕੇ ਆਂ ਜੀ maan dairy farm ਤੇ। maan dairy farm ਤੇ ਭਾਜੀ 5 ਮਹੀਨਿਆਂ ਦੀ ਚੈੱਕ ਪਾਸ ਵੈੜ ਆ ਤੇ ਦੁੱਧ ਹੈਗਾ ਜੇ ਕੋਈ 4-5 ਕਿਲੋ ਦੇ ਲਾਗੇ ਬੰਨੇ। ਚਵਾਈ ਚੁਈ ਪੂਰੀ ਇੱਕ ਨੰਬਰ ਆ। ਚੋਤੀ ਵੀਰ ਨੇ, 10 ਕਿਲੋ ਵਾਲੀ ਬਾਲਟੀ ਆ, 2.5-3 ਕਿਲੋ ਦੁੱਧ ਹੈਗਾ ਇਹਦੇ ਵਿੱਚ। ਮਤਲਬ ਥਣ ਵਗਦੇ ਦਵਾਂਗੇ, ਦੁੱਧ ਦੀ ਨਹੀਂ ਮਤਲਬ ਆਪਾਂ ਕਹਿ ਸਕਦੇ, ਕਿਸੇ ਦੇ ਘਰ 6-7 ਕਿਲੋ ਕਰ ਜੇ ਜਾਂ ਘੱਟ ਕਰ ਜੇ, ਉਹਦੀ ਗੱਲ ਵੱਖਰੀ। ਚਵਾਈ ਚੁਈ ਵੀਰ ਜੀ ਇੱਕ ਨੰਬਰ ਜੇ। ਬਾਕੀ ਸ਼ਾਟ ਇਹਦਾ ਪਾਇਆ ਜੇ, ਚੈੱਕ ਕਰਦੇ ਆਂਦੇ ਵੀ ਡਾਕਟਰ ਦਾ ਵੀ ਨੰਬਰ ਆਇਆ, ਕਿਸੇ ਨੇ ਚੈੱਕ ਕਰਾ ਕੇ ਖੜਨੀ ਤਾਂ ਵੀ ਆਪਣੀ ਤਸੱਲੀ ਗਰੰਟੀ ਤੇ ਖੜ ਸਕਦਾ, ਕੋਈ ਗੱਲ ਨਹੀਂ। ਬਾਕੀ ਬਹੁਤ ਵਧੀਆ ਵੈੜ ਆ, ਕੋਈ ਗਰਮੀ ਨਹੀਂ ਬਣਾਉਣੀ, ਜਰਸੀ ਕ੍ਰੋਸ ਆ, ਬਹੁਤ ਵਧੀਆ ਵੱਛੀ। ਚਵਾਈ ਚੁਈ ਪੋਲੀ ਵੀਰ ਜੀ?
ਪੋਲੀ ਪੂਰੀ।
ਧਾਰ ਪੋਲੀ ਹੈ ਨਾ?
ਹਾਂਜੀ।
ਫਿਰ ਠੰਡੀ ਸੀਲ, ਕੋਈ ਨਿਆਣਾ ਨਹੀਂ ਲੈਣਾ, ਕੋਈ ਗੱਲ ਨਹੀਂ ਬਾਤ ਨਹੀਂ। ਚੋਈ ਗਈ?
ਚੋਈ ਗਈ।
ਇਹਨੂੰ ਤੋਰੀਂ ਮਾੜਾ ਜਿਹਾ ਖੋਲ੍ਹ ਕੇ। ਆ ਦੁੱਧ ਵਿਖਾ ਲਈਂ ਮਾੜਾ ਜਿਹਾ। ਆ ਜੇ ਦੁੱਧ 3 ਕੁ ਲੀਟਰ ਦੁੱਧ ਹੋਊਗਾ ਨਾ?
ਹਾਂਜੀ।
ਖੋਲ੍ਹੀਂ, ਖੋਲ੍ਹ ਕੇ ਤੋਰ ਦੇ। ਬਹੁਤ ਜ਼ਿਆਦਾ ਚੰਗੀ ਆ। ਤੇ ਰੇਟ ਇਹਦਾ ਵੀਰ ਜੀ ਵੀਡੀਓ 'ਚ ਕਰਾਂਗੇ, ਬਿਲਕੁਲ ਜੈਨੂਅਨ ਜਿਹਾ ਰੇਟ ਕਰਾਂਗੇ, ਸ਼ਾਰਟ ਤੇ ਵੀ ਪਾਇਆ। ਆ ਵੇਖੋ, ਕੱਦ ਕੁੱਦ ਫੁੱਲ ਵੱਡਾ, ਸਾਰੀ ਚੰਗੀ ਵੈੜ। ਇਹ 1 ਤਰੀਕ ਨੂੰ ਇਹਨੂੰ ਛੇਵਾਂ ਮਹੀਨਾ ਵੀਰ ਜੀ ਲੱਗ ਗਿਆ ਜੀ। ਬਹੁਤ ਵਧੀਆ ਵੱਛੀ। ਜੇ ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਹੈ ਤਾਂ ਪੂਰੀ ਡਿਟੇਲ ਦੇਵਾਂਗੇ। ਅੰਦਰ ਨੂੰ ਲੈ ਜਾ, ਅੰਦਰ ਨੂੰ। ਚਾਰੂ ਬਹੁਤ ਆ ਕਰਮਾਂ ਵਾਲੀ। ਨੰਬਰ ਆਪਣਾ ਵੀਰ ਜੀ ਹੈਗਾ ਜੇ 7717641509। ਪਿੰਡ ਮਿਸ਼ਰਪੁਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਬਟਾਲਿਓਂ ਨਿਕਲਦੇ ਆ ਵੀਰ ਜੀ, ਪਹਿਲਾ ਪਿੰਡ ਆਉਂਦਾ ਮਿਸ਼ਰਪੁਰਾ। ਮਹਿਤੇ ਵਾਲੀ ਸਾਈਡ ਤੋਂ ਆਉਣਾ, ਮਤਲਬ ਮਹਿਤੇ ਤੋਂ 12 ਕਿਲੋਮੀਟਰ ਪਿੰਡ, ਰਿਲਾਇੰਸ ਪੰਪ ਦੇ ਨਾਲ ਹੀ। ਬਾਕੀ ਵੈੜ ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਵੇ, ਉਹਨੇ ਚੈੱਕ ਕਰਾਉਣੀ ਹੈ ਤਾਂ ਵੀ ਠੀਕ ਹੈ, ਨਹੀਂ ਕਰਾਉਣੀ ਤੇ ਇਹਦੇ ਆਪਾਂ ਇਹਦਾ ਸ਼ਾਰਟ ਪਾਇਆ ਆ। ਤੇ ਵਧੀਆ ਵੈੜ ਆ, ਕਿਸੇ ਬੰਨੇ ਕੋਈ ਨੀਕੀ ਨਹੀਂ, ਠੰਡੀ ਸੀਲ ਬਹੁਤ ਆ। ਘਰ ਚੋਣ ਵਾਸਤੇ ਇਹ ਆ ਵੀ ਮਹੀਨੇ ਦੋ ਤਿੰਨ ਦੀ ਸੇਵਾ ਹੈਗੀ ਆ ਤੇ ਫੇਰ ਰਕਮ ਬਣ ਜੂਗੀ। ਰੇਟ ਵੀਰ ਜੀ ਇਹਦਾ ਕਰਨ ਨੂੰ ਭਾਵੇਂ 35 ਜੋ ਮਰਜ਼ੀ ਕਰੀਏ ਵੀ, 30,000 ਦੀ ਵੀਰ ਜੀ ਗਾਂ ਦੇ ਦਾਂਗੇ, ਛੋੜ ਛੱਪਾ ਕਰ ਦਾਂਗੇ ਜੇ ਕੋਈ ਵੀਰ ਭਰਾ ਫੋਨ ਲਾਵੇ। ਤੇ ਬਹੁਤ ਵਧੀਆ ਵੱਛੀ ਆਪਣੇ ਕੋਲ। ਇਹਨੂੰ ਬੰਨ੍ਹ ਦੇ, ਉਹ ਉੱਥੇ ਬੰਨ੍ਹ ਦੇ, ਉਹ ਦੂਜੀ ਤੋਰ ਦੇ ਮਾੜੀ ਜਿਹੀ ਨਾਲ। ਪਰਾਂ ਬੰਨ੍ਹ, ਪਰਾਂ ਬੰਨ੍ਹ, ਪਰਾਂ। ਵਿੱਕੀ, ਉਹ ਪਰਲੀ ਵੇਖ, ਪਰਲੀ ਵੈੜ ਗੱਭਣ ਆ ਨਾ? ਗੱਭਣ। ਆ ਗੱਭਣ ਭਾਜੀ, ਹਫਤਾ ਕੱਚੀ ਜੇ। ਬਹੁਤ ਹੀ ਜ਼ਿਆਦਾ ਚੰਗੀ, 27-28 ਕਿਲੋ ਦੁੱਧ ਪਹਿਲਣ ਨੇ ਚਵਾਇਆ ਵੱਛੀ ਨੇ, ਦੂਜਾ ਸੂਆ। ਠੰਡੀ ਸੀਲ ਬਹੁਤ, ਵੱਦਰ ਵੁੱਦਰ ਭਾਜੀ ਬਹੁਤ ਚੰਗੀ ਜੇ ਵੱਛੀ ਦੀ ਆ। ਅਸਲ ਫਾਰਮ ਵਾਲੀ ਵੈੜ ਆ। ਤੋਰ ਦੋ ਵੀਰ ਜੀ। ਬਹੁਤ ਚੰਗਾ ਰਿਕਾਰਡ, ਫੁੱਲ ਕੱਦ ਵਜਨ, ਬਹੁਤ ਵਧੀਆ ਵੱਛੀ, ਵੱਡੀ।
ਦੋਹਰੇ ਪਿੰਡੇ ਦੀ ਹੈ ਵੈੜ, ਪੂਰੀ ਫੁੱਲ ਵਜਨ ਵੱਡੀ। ਹਫਤਾ ਕੱਚੀ ਆ, ਹੁਣ ਹਫਤਾ ਕੱਚੀ ਦਾ ਰੇਟ ਆਪਾਂ ਕਰਾਂਗੇ, ਜੇ ਆਪਣੇ ਕੋਲ ਰਹਿ ਗਈ ਫੇਰ ਗਾਂ ਸਵਾ ਕੇ ਵੇਚਾਂਗੇ ਕੋਈ 26-27 ਲੀਟਰ ਤੇ ਚਾੜ੍ਹ ਕੇ। ਬਹੁਤ ਟੌਪ ਦੀ ਵੱਛੀ ਹੈ ਜੀ ਇਹ ਵੀ, ਪੂਰੀ ਇੱਕ ਨੰਬਰ ਵੈੜ, ਵੱਡੀ ਫੁੱਲ ਸਾਈਜ਼। ਹੱਥ ਹੁੱਥ ਫੇਰੇ ਸੁੱਖੇ ਵੀਰ। ਦੋਵੇਂ ਗਾਵਾਂ ਬਹੁਤ ਚੰਗੀਆਂ, ਕਿਸੇ ਭਰਾ ਨੇ ਦੋਵੇਂ ਮੰਗਾਉਣੀਆਂ, ਦੋਵੇਂ ਮੰਗਾ ਸਕਦਾ ਆ। ਹੱਥ ਫੇਰ ਥੱਲੇ। ਠੰਡੀ ਸੀਲ ਵੇਖੋ ਕਿੱਦਾਂ, ਵੱਦਰ ਵੁੱਦਰ ਵੇਖੋ ਕਿੱਡੀ ਪੋਲੀ ਵੱਛੀ ਦੀ। ਥਣ ਥੁਣ ਪੂਰਾ ਕੁਆਲਿਟੀ ਵਾਲਾ। ਦੁੱਧ ਉਮੀਦ ਆ ਵੀ ਵੱਛੀ 30 ਕਿਲੋ ਦੇ ਲਾਗੇ ਬੰਨੇ ਆਰਾਮ ਨਾਲ ਚਵਾਊਗੀ। ਬਹੁਤ ਟੌਪ ਦੀ ਵੈੜ ਆ। ਜੇ ਕਿਸੇ ਵੀਰ ਭਰਾ ਨੇ ਇਹਦਾ ਵੀਰ ਜੀ ਮੁੱਲ ਕਰਨ ਨੂੰ ਆਪਾਂ ਲੱਖ ਰੁਪਈਆ ਵੀ ਕਰ ਲਓ ਤਾਂ ਵੀ ਵੱਛੀ ਵਿਕਦੀ ਹੈ ਨਾ। ਮੁੱਲ ਕਰਾਂਗੇ ਵੀਰ ਜੀ ਇਹਦਾ 90,000 ਰੁਪਈਆ, 85,000 ਦੀ ਜੈਸ ਨੋ ਵੱਛੀ ਦੇਵਾਂਗੇ ਆਪਾਂ। ਛੋਟ ਛੱਪਾ ਵੀਰ ਜੀ ਵਿੱਚੋਂ ਕਰ ਦਾਂਗੇ। ਬਾਕੀ ਸਾਰੇ ਭਰਾਵਾਂ ਨੂੰ ਇਹੋ ਹੀ ਆ ਵੀ ਜਿੱਥੋਂ ਵੀ ਮਾਲ ਵੀਰ ਜੀ ਲੈਣਾ ਵਾ, ਆਪਣੀ ਪੂਰੀ ਤਸੱਲੀ ਕਰਿਆ ਕਰੋ, ਪੂਰੀ ਨਰਖ ਪਰਖ ਕਰਿਆ ਕਰੋ ਜਿਹੜੀ ਗੱਲ ਆ। ਤੇ ਇਹ ਵੀ ਗਾਂ ਗੱਭਣ ਜਿਹੜੀ ਹੈ, ਥਣਾਂ ਥੁਣਾਂ ਦੀ ਪੂਰੀ ਫੁੱਲ ਓਕੇ ਰਿਪੋਰਟ ਆ। ਜੇ ਕੀ ਇਹ ਕਿਸੇ ਵੀਰ ਭਰਾ ਨੂੰ ਨਹੀਂ ਜਾਣਕਾਰੀ ਤੇ ਉਹਦੀ ਸਾਡੀ ਮਤਲਬ ਥਣਾਂ ਦੀ ਗਰੰਟੀ ਹੋਊਗੀ। ਇਹ ਚੀਪਾ ਚੂਪਾ ਬਹੁਤ ਵਧੀਆ ਕੱਢਦੀ ਹੈ। ਵਿੱਕੀ, ਕਿੱਦਾਂ ਗਾਵਾਂ ਵਧੀਆ ਵਾ?
ਵਧੀਆ ਭਾਜੀ, ਵਧੀਆ।
ਹੈਂ?
ਵਧੀਆ ਜੀ।
ਤੋਕੜ ਗੱਭਣ ਦੇ ਜਿੰਨਾ ਕੁ ਰੇਟ ਪਾਤਾ ਵਾ, ਮਤਲਬ ਬਾਹਰੋਂ ਆਉਂਦੀ ਨਹੀਂ ਗਾਂ, ਹੈ ਨਾ?
ਬਿਲਕੁਲ ਜਾਇਜ਼।
ਤੇ ਹਾਂ, ਬਾਕੀ ਸੀਲ ਸਾਲ ਬੜੀ ਹੈ ਨਾ, ਚੰਗੀ ਹੈ ਵੈੜ ਜਿੰਨੀ ਵੀ ਹੈ, ਦੋਵੇਂ ਵੱਛੀਆਂ ਚੰਗੀਆਂ ਹੈਂ।
ਚਵਾ ਬਹੁਤ ਵਧੀਆ ਜੀ।
ਚਵਾ ਚੰਗਾ ਹੈ ਨਾ?
ਹਾਂਜੀ।
ਬਾਕੀ ਭਾਅ ਬਿਲਕੁਲ ਜੈਨੂਅਨ ਜਿਹਾ ਅਸੀਂ ਪਾਇਆ, ਕਿਉਂਕਿ ਆਪਣੇ ਕੋਲ ਗਾਵਾਂ ਸੱਜਣਾ ਖੜੀਆਂ ਬੰਦਿਆਂ ਨੇ ਇਹਦੇ ਵਿੱਚ ਪਾਈ ਹੈ।
ਤੋਕੜਾਂ ਦਾ ਮੁੱਲ ਕਰੀ ਜਾਂਦੇ ਲੋਕ।
ਹੈਂ?
30-30 ਦਾ ਤੇ
ਆ 30-30 ਤੇ ਉਦਾਂ ਹੀ ਮੰਗੀ ਜਾਂਦੇ ਲੋਕ, ਹੈ ਨਾ?
ਹਾਂਜੀ।
30-30 ਤੇ ਉਦਾਂ ਹੀ ਮੰਗੀ ਜਾਂਦੇ ਆ ਨਾ?
ਮੰਗੀ ਜਾਂਦੇ, ਮੰਗੀ ਜਾਂਦੇ।
ਤੇ ਇਹ ਗੱਭਣ ਆ 5 ਮਹੀਨਿਆਂ ਦੀ।
ਗੱਭਣ।
ਇਹ ਡਬਲ ਫਾਇਦਾ।
ਇਹ 2-3 ਮਹੀਨਿਆਂ ਨੂੰ ਦੂਣ ਪਾ ਜੂ।
ਦੂਣ ਪਾ ਜੂਗੀ?
ਪਾ ਜੂਗੀ।
ਪਾ ਜੂਗੀ ਇਹ। ਮਤਲਬ 55 ਤੋਂ 60 ਹਜ਼ਾਰ ਦੀ ਰੇਂਜ ਹੈਗੀ ਆ ਵੀ ਵਿਕ ਜੂਗੀ, ਹੈ ਨਾ? ਗਾਂ ਸਮੇਂ ਦਾ ਸਮਾਂ ਮਤਲਬ ਮਹਿੰਗਾਈ ਹੁੰਦੀ ਜਾਂਦੀ ਹੈ।
ਹਾਂਜੀ।
ਤੇ ਘਰ ਲਾਉਣ ਵਾਸਤੇ ਤੇ ਵਧੀਆ, ਭਾਅ ਬਹੁਤ ਚੰਗਾ, ਹੈ ਨਾ?
ਹਾਂਜੀ, ਵਧੀਆ।
ਜੇ ਕੋਈ ਆਪਾਂ ਨੂੰ ਮੀਡੀਅਮ, ਕਿਸੇ ਵੇਲੇ ਪਤਾ ਗੱਲ ਕੀ ਹੁੰਦੀ ਆ ਵਿੱਕੀ ਵੀਰ, ਕਿਸੇ ਵੇਲੇ ਨਾ ਬੰਦਾ ਚਾਹੁੰਦਾ ਵਾ ਵੀ ਮੈਂ ਪਸ਼ੂ ਲੈਣੇ ਆ, ਉਹਦੇ ਕੋਲ ਲਿਆ ਨਹੀਂ ਜਾਂਦਾ, ਉਹ ਰੇਟ ਤੋਂ ਰਹਿ ਜਾਂਦਾ ਆ। ਹੁਣ ਗਾਂ ਤੈਨੂੰ ਪਤਾ ਆ ਵੀ ਆਉਣ ਡਈ ਆ ਲੱਖ 90, 95, 70, 75, ਹੈ ਨਾ? ਜਿੱਥੇ ਮਰਜ਼ੀ ਚੱਲ ਜਾਓ, ਜੇ ਕਿਸੇ ਦੀ ਚੰਗੀ ਹੈ ਨਾ, ਚੰਗੀ ਦਾ ਰੇਟ ਤੇ ਮੰਨ ਲਓ ਪੈਣਾ ਪੈਣਾ ਨਾਲ, ਜੇ ਮਾੜੀ ਹੈ ਕਿਸੇ ਗੁਆਂਢੀ ਦੀ ਤੇ ਉਹ ਆਂਹਦਾ ਯਾਰ ਉਹਦੀ ਇੰਨੇ ਦੀ ਵਿਕ ਗਈ, ਸਾਡੀ ਕਿਉਂ ਨਹੀਂ ਵਿਕੀ, ਹੈ ਨਾ?
ਹਾਂਜੀ।
ਤੇ ਆਪਾਂ ਜੇ ਕੋਈ ਵੀਰ ਭਰਾ ਮਾਤੜ ਬੰਦਾ ਆ ਨਾ, ਤਾਂ ਆਪਾਂ ਉਹਦਾ ਫੁੱਲ ਮਾਣ ਕਰਾਂਗੇ। ਆਪਾਂ ਨੂੰ ਨਫੇ ਪ੍ਰਾਫਿਟ ਦੀ ਨਹੀਂ ਕੋਈ ਗੱਲ, ਆਪਾਂ ਉਹਦਾ ਫੁੱਲ ਮਾਣ ਕਰਾਂਗੇ। ਬਾਕੀ ਚੈੱਕ ਪਾਸ ਵੱਛੀ ਆ, ਤੇ ਕੋਈ ਆਪਣਾ ਸੱਜਣ ਲੈ ਜੇ ਕੋਈ ਮਤਲਬ ਗਾਂਹ ਲਵੇਰਾ ਬਣਾਉਣ ਵਾਸਤੇ ਜਾਂ ਵੱਛੀ ਤਿਆਰ ਹੋ ਕੇ ਰੁਪਈਏ ਵੱਟਣ ਵਾਸਤੇ, ਹੈ ਨਾ?
ਹਾਂਜੀ।
ਆਪਾਂ ਉਹ ਵੀਰ ਦਾ ਫੁੱਲ ਮਾਣ ਕਰਾਂਗੇ।
ਆਪਾਂ ਉਹਨੂੰ ਦੇ ਕੇ ਘੱਲਾਂਗੇ, ਆਪਾਂ ਖਾਲੀ ਨਹੀਂ ਮੋੜਦੇ, ਹਨਾ?
ਹਾਂਜੀ।
ਕਿਉਂਕਿ ਵੱਛੀ ਚੰਗੀ ਆ, ਕਿਸੇ ਦਾ ਸਾਥ ਦੇਣਾ ਚਾਹੀਦਾ ਬਸ। ਜਿਹੜੀ ਗੱਲ ਆ ਵੀ ਮਾੜਾ ਬੰਦਾ ਯਾਰ ਇਹਨੂੰ ਲੈ ਲੂਗਾ ਇੰਨੇ ਕੁ ਪੈਸਿਆਂ 'ਚ।
ਹਾਂਜੀ।
ਠੀਕ ਹੈ ਨਾ, ਉਹਦਾ ਦੂਣੇ ਪੈਸੇ ਬਣ ਜਾਣੇ।
ਦੂਣੇ ਬਣ ਜਾਣੇ।
ਹਨਾ, ਪੈਸੇ ਇਕੱਠੇ ਦੇ ਇਕੱਠੇ।
ਹਾਂਜੀ।
ਬਾਕੀ ਆਪਣੇ ਕੋਲ ਜੇ ਵੀਰ ਭਰਾ ਕੋਈ ਆਊਗਾ, ਆਪਾਂ ਸੌਦਾ ਕਰਕੇ ਵੀ ਉਹਦਾ, ਸੌਦਾ ਕਰਨ ਦੇ ਬਾਵਜੂਦ ਵੀ ਉਹਦਾ ਮਾਣ ਕਰਾਂਗੇ।
ਹਾਂਜੀ।
ਹੈ ਕਿ ਨਹੀਂ? ਕਈ ਵੇਲੇ ਹੁੰਦੀ ਕੋਈ ਸੱਜਣ ਆ ਜਾਂਦੇ ਆ ਵੀ ਡਾਊਨ ਕੰਡੀਸ਼ਨ ਹੁੰਦੀ ਆ, ਹਨਾ?
ਹਾਂਜੀ।
ਘਰਾਂ ਦੇ ਜਿੰਨੀ ਮਹਿੰਗਾਈ ਆ ਵਿੱਕੀ, ਖਰਚੇ ਬੜੇ ਆ।
ਬਹੁਤ।
ਹਨਾ, ਹਰ ਬੰਦਾ ਚਾਹੁੰਦਾ ਵੀ ਮੈਂ ਕੰਮ ਕਰਾਂ, ਮੇਰੇ ਘਰੇ ਲਵੇਰਾ ਹੋਵੇ, ਹਨਾ?
ਹਾਂਜੀ।
ਤੇ ਉਹਦਾ ਮਤਲਬ ਪਹੁੰਚ ਨਹੀਂ ਪੈਂਦੀ। ਮੱਝ 1.5 ਤੋਂ 2 ਲੱਖ ਦੀ ਆਉਣ ਡਈ ਆ। ਬਾਕੀ ਮੇਰੇ ਭਰਾ ਇਹ ਆ ਵੀ ਵੱਛੀਆਂ ਕੱਟੀਆਂ ਪਾਲਿਆ ਕਰੋ, ਜਿਹੜੇ ਬੰਦਿਆਂ ਨੂੰ ਸ਼ੌਂਕ ਆ, ਇਹ ਫੇਰ ਹੀ ਸਿਸਟਮ ਸੈੱਟ ਹੋਣਾ ਆ। ਉੱਦਾਂ ਦੇ ਮਾਲ ਬਹੁਤ ਮਹਿੰਗਾ ਹੋਈ ਜਾਂਦਾ ਤੇ ਮਤਲਬ ਵਪਾਰੀਆਂ ਦੇ ਵੀ ਵੱਸ ਦੀ ਗੱਲ ਨਹੀਂ ਗੀ।
ਬਹੁਤ ਮਹਿੰਗਾ
ਹਨਾ? ਵਪਾਰੀਆਂ ਨੇ ਮਾਲ ਘਰਾਂ 'ਚੋਂ ਲਿਆਉਣਾ ਤੇ ਘਰਾਂ 'ਚ ਹੀ ਚੱਲ ਜਾਣਾ ਫੇਰ।
ਘਰਾਂ 'ਚ ਚੱਲ ਜਾਣਾ।
ਹਨਾ? ਇੱਕ ਗੁਜਰਾਤ ਮਹਾਰਾਸ਼ਟਰ ਮਾਲ ਬੜਾ ਜਾਣ ਡਿਆ ਨਾ।
ਹਾਂਜੀ।
ਠੀਕ ਹੈ ਨਾ, ਉਹਦੇ ਕਰਕੇ ਥੋੜ੍ਹੀ ਜ਼ਿਆਦਾ ਖਿੱਚ ਆ।
ਹਾਂਜੀ, ਉਹਨੇ ਤੇਜ਼ੀ ਕੀਤੀ।
ਹਾਂ, ਮੋਦੀ ਨੇ ਪੰਜਾਬ ਦਾ ਤਾਂ ਕੁਛ ਨਹੀਂ ਸਵਾਰਿਆ, ਗੁਜਰਾਤ ਦਾ ਹੀ ਆ ਜ਼ਿਆਦਾ, ਉਹਨੂੰ ਸਾਰੀਆਂ ਸਬਸਿਡੀਆਂ ਉੱਧਰ ਦੇਣ ਡਿਆ।
ਹਾਂਜੀ।
ਗਾਵਾਂ ਦੇ ਕਿੰਨੇ ਕਿੰਨੇ ਲੋਨ ਦੇਣ ਡਿਆ ਉਹ, ਤੇ ਪੰਜਾਬ ਦਾ ਨਹੀਂ ਕੋਈ ਐਡਾ ਇਹਨਾਂ ਨੇ ਕੋਈ ਸਵਾਰਿਆ, ਹਨਾ?
ਹਾਂਜੀ।
ਪੰਜਾਬ 'ਚ ਜਿਹੜੀ ਅਸੀਂ ਤੇ ਚਲੋ ਗੁਜਰਾਤ ਮਾਲ ਖੜਦੇ ਰਹੇ, ਜਿਹੜੀਆਂ ਚੀਜ਼ਾਂ ਗੁਜਰਾਤ ਦੇ ਵਿੱਚ ਕਰਦੇ ਆ, ਉਹ ਚੀਜ਼ਾਂ ਕਿਤੇ ਇੱਥੇ ਸਹੂਲਤਾਂ ਹੋ ਜਾਣ ਤੇ ਹਰ ਘਰ 'ਚ 10 ਗਾਵਾਂ ਬੱਧੀਆਂ ਹੋਣ।
ਹੁਣ ਹੈ ਹੀ ਨਹੀਂ ਜੇ।
ਹਨਾ?
ਹੁਣ 100 ਚੋਂ 10।
ਗੁਜਰਾਤ ਦੇ ਵਿੱਚ ਮੋਦੀ ਨੇ ਹਿਸਾਬ ਲਾ ਲਓ ਵੀ ਜਿਹੜੀ 900 ਰੁਪਈਆ ਗਾਂ ਦੀ ਪੈਨਸ਼ਨ ਆ।
ਠੀਕ ਜੀ।
ਜਿਹੜੇ ਵੀਰ ਗੁਜਰਾਤ ਜਾਂਦੇ ਉਹਨਾਂ ਨੂੰ ਪਤਾ ਹੀ ਹੋਊਗਾ, 900 ਰੁਪਈਆ ਪੈਨਸ਼ਨ ਆ ਗਾਂ ਦੀ ਉੱਥੇ।
ਠੀਕ ਹੈ।
ਘਰ ਭਰਤੀ ਤੇ ਜਿੰਨੀਆਂ ਗਾਵਾਂ ਘਰ ਦੇ ਵਿੱਚ, ਮਤਲਬ ਉੱਥੇ ਅਵਾਰਾ ਗਾਂ ਨਹੀਂ ਤੁਹਾਨੂੰ ਮਿਲੂਗੀ।
ਹਾਂਜੀ।
ਗੁਜਰਾਤ ਦੇ ਵਿੱਚ ਆਪਾਂ ਰਹਿ ਕੇ ਆਏ ਕੱਪੜਗੰਜ।
ਹਾਂਜੀ।
ਮਾਲ ਬਹੁਤ ਉੱਧਰ ਗਾਵਾਂ ਖੜੀਆਂ।
ਠੀਕ ਹੈ।
ਤੇ ਹੁਣ ਵੀ ਗੁਜਰਾਤੀ ਫੋਨ ਕਰਨ ਡੇ ਸੀ। ਉਹਨਾਂ ਨੂੰ ਇਹ ਆ ਵੀ ਇਹ ਗਾਵਾਂ ਮੋਦੀ ਨੇ ਪੈਸੇ ਦੇਣੇ ਬਸ।
ਠੀਕ ਹੈ।
ਹਨਾ? ਤੇ ਬੋਨਸ ਮਿਲਣ ਡਿਆ 1 ਲੀਟਰ ਪਿੱਛੇ 3 ਰੁਪਈਏ।
ਠੀਕ।
ਤੇ ਮਾੜੇ ਤੇ ਮਾੜੇ ਘਰ ਦਾ ਦੁੱਧ ਵੀ ਕੁਆਂਟਲ ਹੁੰਦਾ।
ਹਾਂਜੀ।
ਤੇ ਬਾਕੀ ਚਲੋ ਸਰਕਾਰਾਂ ਦੇ ਹੱਥ ਵੱਸ ਆ। ਮੈਂ ਤਾਂ ਨਾ ਵੀ ਇਹ ਵੀ ਆਪਣੇ ਵੀਰ ਭਰਾ ਇੱਥੇ ਜ਼ੋਰ ਮਾਰਨ, ਕੰਮ ਧੰਦਾ ਆਪਣਾ ਕਰਿਆ ਕਰੋ ਤੇ ਆਪੇ ਵਾਹਿਗੁਰੂ ਕਿਰਪਾ ਕਰੂਗਾ। ਤੇ ਵੀਰ ਜੀ, ਬਾਕੀ ਵਹਿੜਾਂ ਜੇ ਪਸੰਦ ਆਈਆਂ, ਬਾਕੀ ਕਮੈਂਟਾਂ 'ਚ ਦੱਸਿਓ, ਚੈਨਲ ਨੂੰ ਵੱਧ ਤੋਂ ਵੱਧ ਵੀਰ ਜੀ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।